ਹਿੰਦੂਸਤਾਨ ਚ ਆਉਣ ਵਾਲਾ ਭਿਆਨਕ ਕਾਲ, ਸਾਰੇ ਰਾਜਾਂ ਚ ਸੋਕਾ ਪੈਣਾ ਸ਼ੁਰੂ ਹੋ ਜਾਏਗਾ ਜੁਲਾਈ ਚ। ਪੰਜਾਬ ਚ ਨਿਕਲਣਗੇ ਵੱਡੇ ਭੰਡਾਰ, ਤਾਂਹੀਓ ਅਮਿਤ ਸ਼ਾਹ ਪੰਜਾਬ ਦੇ ਵਿੱਚ ਕਬਜ਼ਾ ਕਰਨਾ ਚਾਹੁੰਦਾ ਹੈ। ਇਸ ਵਿਸ਼ੇ ਨੂੰ ਥੋੜ੍ਹਾ ਜਿਹਾ ਆਪਾਂ ਵਿਚਾਰਾਂਗੇ। Dhan Guru Gobind Singh Ji ਚੈਨਲ ਤੇ ਜੁੜੀ ਹੋਈ ਸਾਰੀ ਸੰਗਤ ਦਾ ਬਹੁਤ ਬਹੁਤ ਸਵਾਗਤ ਤੇ ਸਤਿਗੁਰੂ ਜੀ ਕਿਰਪਾ ਕਰਨ। ਆਪਾਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇਹ ਗੁਰੂ ਦੀ ਮਰਜ਼ੀ ਹੈ, ਜਿਹਨੇ ਇਹ ਸੰਸਾਰ ਸਾਜਿਆ ਹੈ ਉਹੀ ਸਭ ਕੁਝ ਇੱਥੇ ਕਰਨ ਵਾਲਾ ਹੈ, ਹੋਰ ਕਿਸੇ ਵਿੱਚ ਕੋਈ ਤਾਕਤ, ਕੋਈ ਸਮਰੱਥਾ ਨਹੀਂ ਹੈ। ਜੇ ਕੋਈ ਕਹੇ ਵੀ ਮੈਂ ਸਾਰਾ ਕੁਝ ਕਰਨ ਵਾਲਾ, ਕੋਈ ਕੁਝ ਨਹੀਂ ਕਰ ਸਕਦਾ। ਸਾਧ ਸੰਗਤ, ਜੋ ਗੁਰੂ ਨੂੰ ਮਨਜ਼ੂਰ ਹੋਵੇ ਨਾ, ਜੋ ਉਹਨੂੰ ਭਾਉਂਦਾ ਹੈ, ਉਹੀ ਹੁੰਦਾ ਹੈ। ਜੋ ਤਿਸ ਭਾਵੈ ਸਾਈ ਭਲੀ ਕਾਰ, ਉਹੀ ਕਰਨ ਹਾਰ ਹੈ। ਜੋ ਉਹਨੂੰ ਭਾਉਂਦਾ ਹੈ ਨਾ, ਉਹੀ ਹੁੰਦਾ। ਇੱਥੇ ਹੋਰ ਕੋਈ ਕੁਝ ਨਹੀਂ ਕਰ ਸਕਦਾ। ਪਿਆਰਿਓ, ਸਤਿਗੁਰੂ ਕਹਿੰਦੇ ਨੇ, ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨੀਸਾਣ। ਜਿਸ ਥਾਂ ਜ਼ਿੰਦਗੀ ਵਿੱਚ ਕੀਤੇ ਕੰਮਾਂ ਦਾ ਹਿਸਾਬ ਮੰਗਿਆ ਜਾਂਦਾ ਹੈ, ਉੱਥੇ ਇਹ ਲੇਖਾ ਸੱਚੀ ਰਾਹਦਾਰੀ ਬਣਾਉਂਦਾ ਹੈ। ਸਤਿਗੁਰੂ ਕਹਿੰਦੇ ਇਸ ਗੱਲ ਨੂੰ ਯਾਦ ਰੱਖੀਂ ਵੀ ਆਪਣੇ ਗੁਰੂ ਤੋਂ ਟੁੱਟ ਕੇ, ਆਪਣੇ ਗੁਰੂ ਨੂੰ ਭੁੱਲ ਕੇ ਤੂੰ ਸਮਝੇ ਵੀ ਮੈਂ ਕੁਝ ਹਾਸਲ ਕਰ ਲਵਾਂਗਾ। ਕਹਿੰਦੇ ਇਹ ਕਦੀ ਨਹੀਂ ਹੋ ਸਕਦਾ। ਇਹ ਉਦੋਂ ਹੀ ਸਭ ਕੁਝ ਹੋਏਗਾ ਜਦੋਂ ਤੂੰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣਾ ਗੁਰੂ ਮੰਨੇਗਾ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਆਪਣਾ ਗੁਰੂ ਧਿਆਵੇਂਗਾ, ਤੇ ਚਾਹੇ ਲੱਖ ਸੰਸਾਰ ਕੁਝ ਵੀ ਕਰ ਲਏ ਪਰ ਤੇਰਾ ਵਾਲ ਵਿੰਗਾ ਉਹ ਨਹੀਂ ਕਰ ਸਕਦੇ। ਉਹ ਕਿਉਂ ਨਹੀਂ ਕਰ ਸਕਦੇ? ਉਹ ਇਸ ਕਰਕੇ ਨਹੀਂ ਕਰ ਸਕਦੇ ਕਿਉਂਕਿ ਹੁਣ ਗੁਰੂ ਤੇਰੇ ਨਾਲ ਹੈ। ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਚਿੰਤਾ, ਕਿਉਂਕਿ ਗੁਰੂ ਤੇਰੇ ਵੱਲ ਹੈ, ਕੋਈ ਕੁਝ ਤੇਰਾ ਵਿਗਾੜ ਹੀ ਨਹੀਂ ਸਕਦਾ। ਹੁਣ ਇੱਥੇ ਇੱਕ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਸਾਧ ਸੰਗਤ, ਇੱਕ ਚੀਜ਼ ਨੂੰ ਥੋੜ੍ਹਾ ਜਿਹਾ ਸਮਝਿਓ, ਕਿਉਂਕਿ ਕੁਝ ਲੋਕਾਂ ਦਾ ਇਹ ਮੰਨਿਆ ਜਾਣਾ ਜਿਹੜਾ ਬਹੁਤ ਤਰ੍ਹਾਂ ਦੇ ਸਵਾਲ ਖੜ੍ਹੇ ਕਰਦਾ ਹੈ ਕਿ ਹਿੰਦੂਸਤਾਨ ਦੇ ਵਿੱਚ ਇੱਕ ਭਿਆਨਕ ਕਾਲ ਆਉਣ ਵਾਲਾ ਹੈ। ਮੈਂ ਬੇਨਤੀ ਕਰ ਰਿਹਾ ਸਾਧ ਸੰਗਤ, ਮਹਾਂਪੁਰਖਾਂ ਨੇ, ਜਿਹੜੇ ਬੰਦਗੀ ਵਾਲੇ ਮਹਾਂਪੁਰਖ ਸੀ, ਉਹ ਕਹਿੰਦੇ ਸੀ ਆਪੋ ਆਪਣੇ ਘਰਾਂ ਦੇ ਵਿੱਚ 6-6 ਮਹੀਨੇ ਦਾ ਰਾਸ਼ਨ ਜਮ੍ਹਾਂ ਕਰ ਲਓ। ਉਹ ਕਿਉਂ ਕਰ ਲਓ? ਕਹਿੰਦੇ ਕੋਈ ਐਸਾ ਸਮਾਂ ਆਉਣ ਵਾਲਾ ਹੈ, ਕਹਿੰਦੇ ਕਿਸੇ ਕੋਲੇ ਦੌਲਤ ਤੇ ਹੋਏਗੀ ਪਰ ਖਾਣ ਲਈ ਰੋਟੀ ਨਹੀਂ ਹੋਣੀ, ਅੰਨ ਪ੍ਰਸ਼ਾਦਾ ਨਹੀਂ ਹੋਣਾ। ਉਹਦਾ ਕਾਰਨ ਕੀ? ਹੁਣ ਪਿਛਲੇ ਕਰੋਨਾ ਕਾਲ ਦੇ ਵਿੱਚ ਕਿਸੇ ਕੋਲੇ ਰੋਟੀ ਨਹੀਂ ਸੀ, ਕਿਸੇ ਕੋਲੇ ਧਨ ਦੌਲਤ ਸੀ, ਖਾਣ ਲਈ ਰਾਸ਼ਨ ਨਹੀਂ ਸੀ, ਬਹੁਤ ਬੁਰਾ ਹਾਲ ਦੇਖਿਆ। ਪਰ ਉਹ ਤਾਂ ਕੁਛ ਵੀ ਨਹੀਂ ਸੀ, ਇੱਦੋਂ ਵੀ ਭਿਆਨਕ ਸਮਾਂ, ਸ਼ਾਇਦ ਉਹ ਭਿਆਨਕ ਸਮਾਂ ਹਲੇ ਆਉਣ ਵਾਲਾ ਹੈ।
ਕਹਿੰਦੇ ਇੱਥੋਂ ਤੱਕ, ਕਿਉਂਕਿ ਉਹ ਗੱਲ ਜਿਹੜੀ ਆ ਕੁਝ ਸੋਚ ਸਮਝ ਕੇ ਕਹੀ ਸੀ ਕਿ ਜਿਹੜਾ ਨਾਮ ਬੰਦਗੀ ਵਾਲੀ ਰੂਹ ਕੋਈ ਗੱਲ ਕਹਿ ਦੇ ਨਾ, ਉਹਦਾ ਕੋਈ ਮਤਲਬ ਹੁੰਦਾ, ਉਹਦਾ ਕੋਈ ਅਰਥ ਹੁੰਦਾ, ਕੋਈ ਐਵੇਂ ਉਸ ਗੱਲ ਦਾ ਕੋਈ ਬੇਫਜ਼ੂਲ ਆਪਾਂ ਕਹੀਏ ਵੀ ਕੋਈ ਐਵੇਂ ਉਹ ਨਹੀਂ ਹੁੰਦਾ, ਉਹਦਾ ਕੋਈ ਨਾ ਕੋਈ ਟਾਰਗੇਟ ਹੁੰਦਾ, ਕੋਈ ਨਾ ਕੋਈ ਚੀਜ਼ ਜਿਹੜੀ ਹੈ ਉਹ ਛੁਪੀ ਹੁੰਦੀ ਹੈ। ਹੁਣ ਇੱਥੇ ਇੱਕ ਚੀਜ਼ ਸਮਝਿਓ, ਇੱਕ ਭਿਆਨਕ ਕਾਲ ਜਿਹੜਾ ਕਿ ਭਾਰਤ ਦੇ ਵਿੱਚ ਪੈਦਾ ਹੋਏਗਾ, ਭਾਰਤ ਨੂੰ ਖਤਮ ਕਰ ਦੇਗਾ, ਭਾਰਤ ਨੂੰ ਜਿਹੜਾ ਹੈ ਬਹੁਤ ਪਿੱਛੇ ਲੈ ਜਾਏਗਾ। ਨੋਟਬੰਦੀ ਤੇ ਕਰੋਨਾ ਕਾਲ ਜਿਵੇਂ ਸਾਡੇ ਭਾਰਤ ਨੂੰ ਬਹੁਤ ਪਿੱਛੇ ਲੈ ਗਏ, ਇਸੇ ਤਰ੍ਹਾਂ ਇੱਕ ਹੋਰ ਚੀਜ਼ ਆਵੇਗੀ ਜਿਹੜੀ ਸਾਨੂੰ ਹੋਰ ਬਹੁਤ ਪਿੱਛੇ ਲੈ ਜਾਏਗੀ। ਬਾਕੀ ਰਾਜਾਂ ਤੋਂ ਅਸੀਂ ਪਛੜ ਜਾਵਾਂਗੇ, ਬਾਕੀ ਰਾਜਾਂ ਤੋਂ ਅਸੀਂ ਪਿੱਛੇ ਹੋ ਜਾਵਾਂਗੇ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹੋ ਹੀ ਚੀਜ਼ਾਂ ਨੇ। ਸਾਧ ਸੰਗਤ, ਅਸੀਂ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਸਮਝੀਏ, ਥੋੜ੍ਹਾ ਜਿਹਾ ਵਿਚਾਰੀਏ। ਪਰ ਹਿੰਦੂਸਤਾਨ ਦੇ ਵਿੱਚ ਆਉਣ ਵਾਲਾ ਉਹ ਕਾਲ ਜਿਹੜਾ ਸਾਰੇ ਰਾਜਿਆਂ ਦੇ ਵਿੱਚ ਸੋਕਾ ਪੈ ਜਾਏਗਾ, ਤੇ ਜਿਸ ਤਰ੍ਹਾਂ ਹੜ੍ਹ ਆਏ, ਹੜ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਦਿੱਤਾ। ਲਗਾਤਾਰ 3 ਵਾਰੀ ਹੜ੍ਹ ਜਿਹੜੇ ਪੰਜਾਬ 'ਚ ਆ ਚੁੱਕੇ ਨੇ। ਹਰ ਸਾਲ ਲਗਭਗ ਇੱਦਾਂ ਹੀ ਹੁੰਦਾ ਹੈ, ਕੋਈ ਨਾ ਕੋਈ ਇੱਕ ਅੱਧਾ ਸਾਲ ਬਚੇ। ਪਰ ਸਾਧ ਸੰਗਤ, ਉਹ ਬਹੁਤ ਜ਼ਿਆਦਾ ਦਰਿਆਵਾਂ ਦੇ ਜਿਹੜੇ ਇਲਾਕੇ ਨੇ, ਨੇੜ 'ਚ ਮਾਰ 'ਚ ਆਉਂਦੇ ਨੇ, ਉਹਨਾਂ ਦਾ ਬਹੁਤ ਨੁਕਸਾਨ ਹੁੰਦਾ, ਫਸਲਾਂ ਦਾ, ਆਮ ਜਨ ਜੀਵਨ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਜਾਂਦਾ ਹੈ। ਪਰ ਇੱਥੇ ਇੱਕ ਬੇਨਤੀ ਨੂੰ ਮੈਂ ਜ਼ਰੂਰ ਕਰ ਦਿਆਂ, ਹੜ੍ਹਾਂ ਨਾਲ ਸਾਡਾ ਨੁਕਸਾਨ ਹੁੰਦਾ, ਪਰ ਇਸ ਵਾਰੀ ਕਹਿੰਦੇ ਸੋਕੇ ਨਾਲ ਨੁਕਸਾਨ ਹੋਣਾ, ਕਿਉਂਕਿ ਸੋਕਾ ਨਾ ਤੇ ਮੀਂਹ ਪੈਣਾ ਤੇ ਜਿਹੜਾ ਛੱਪੜਾਂ ਤਲਾਬਾਂ ਦਾ ਪਾਣੀ ਆ ਉਹ ਸੁੱਕ ਜਾਣਾ, ਕਿਉਂਕਿ ਆਪਾਂ ਆਮ ਹੀ ਵੇਖ ਰਹੇ ਹਾਂ, ਕਿਉਂਕਿ ਧਰਤੀ ਦੇ ਵਿੱਚ ਸੇਮ ਤਾਂ ਹੁਣ ਰਹੀ ਨਹੀਂ, ਧਰਤੀ ਦਾ ਪਾਣੀ ਨੀਵਾਂ ਚੱਲ ਗਿਆ ਤੇ ਜਿਹੜੀਆਂ ਆਹ ਟੇਲਾਂ ਸੀ, ਨਹਿਰਾਂ ਸੀ, ਕਸੀਆਂ ਸੀ, ਇਹ ਸਭ ਪੱਕੀਆਂ ਕਰ ਦਿੱਤੀਆਂ ਗਈਆਂ, ਨਦੀਆਂ ਨਾਲੇ ਪੱਕੇ ਕਰ ਦਿੱਤੇ ਗਏ, ਤੇ ਹੁਣ ਪਾਣੀ ਕਿੱਥੋਂ? ਹੁਣ ਸੋਕਾ, ਜਦੋਂ ਸੋਕਾ ਪੈ ਗਿਆ, ਸਾਡੇ ਕੋਲ ਪੀਣ ਲਈ ਪਾਣੀ ਨਾ ਬਚਿਆ, ਅਸੀਂ ਗਿੜਗੜਾਵਾਂਗੇ। ਇਸ ਕਰਕੇ ਕਹਿੰਦਾ ਵੀ ਪਾਣੀ ਦੀ ਵਰਤੋਂ ਸੰਜਮ ਨਾਲ ਕਰੋ, ਪਾਣੀ ਨੂੰ ਵੇਸਟੇਜ ਨਾ ਕਰੋ, ਪਾਣੀ ਨੂੰ ਬਚਾਓ, ਜਲ ਹੀ ਜੀਵਨ ਹੈ। ਇਹ ਨਾਅਰਾ ਅਸੀਂ ਸਭ ਨੇ ਪੜ੍ਹਿਆ ਹੈ, ਪਰ ਪਤਾ ਨਹੀਂ ਅਸੀਂ ਇਸ 'ਤੇ ਪਹਿਰਾ ਕਿਉਂ ਨਹੀਂ ਦੇ ਪਾ ਰਹੇ। ਪਵਨ ਗੁਰੂ ਪਾਣੀ ਪਿਤਾ ਨਾ ਅਸੀਂ ਪੜ੍ਹਦੇ ਰੋਜ਼ ਹਾਂ, ਪਰ ਸਮਝਦੇ ਅਸੀਂ ਹੈ ਨਹੀਂ। ਜੇ ਪਾਣੀ ਦੀ ਟੂਟੀ ਖਰਾਬ ਹੈ, ਖੁੱਲ੍ਹੀ ਹੈ ਨਾ, ਉਹਨੇ ਖੁੱਲ੍ਹੀ ਛੱਡੀ ਆ, ਉਹ ਬੰਦ ਕਰੇ, ਪਰ ਅਸੀਂ ਨਹੀਂ ਬੰਦ ਕਰਨੀ। ਜੇ ਲੀਕੇਜ ਹੈ ਕਿਤੇ ਵੀ, ਸਾਡਾ ਫਰਜ਼ ਬਣਦਾ 20-30 ਰੁਪਏ ਆਪਣੇ ਕੋਲੋਂ ਵੀ ਲੱਗਦੇ ਆ ਨਾ, ਉਹ ਵੀ ਲਾ ਲਿਆ ਕਰੋ, ਪਾਣੀ ਨੂੰ ਬਚਾਓ। ਉਹ ਸਮੇਂ ਤੋਂ ਡਰੋ, ਜੇ ਪਾਣੀ ਨਾ ਹੋਇਆ ਨਾ ਪੀਣ ਲਈ ਵੀ ਸਾਡੇ ਕੋਲ, ਅਸੀਂ ਕੀ ਕਰਾਂਗੇ? ਤੜਫ ਤੜਫ ਕੇ ਸਾਡੀ ਜਾਨ ਨਿਕਲੇ ਤੇ ਪਾਣੀ ਸਾਡੇ ਕੋਲ ਹੋਵੇ ਨਾ, ਉਹ ਸਮੇਂ ਨੂੰ ਮਾੜਾ ਜਿਹਾ ਯਾਦ ਕਰਿਆ ਕਰੋ, ਕਿੰਨਾ ਔਖਾ ਸਮਾਂ ਆਉਣਾ, ਉਹ ਸਮੇਂ ਨੂੰ ਯਾਦ ਕਰੀਏ। ਪੰਜਾਬ ਦੇ ਵਿੱਚ ਭਾਵੇਂ ਗੁਰੂਆਂ ਦੀ ਕਿਰਪਾ ਹੈ, ਇਹ ਗੁਰੂਆਂ ਪੀਰਾਂ ਦੀ, ਰਹਿਬਰ ਫਕੀਰਾਂ ਦੀ ਧਰਤੀ ਹੈ, ਪਰ ਸਾਧ ਸੰਗਤ ਜ਼ਰੂਰੀ ਨਹੀਂ ਵੀ ਇੱਥੇ ਅਧਰਮੀ ਲੋਕ ਨਹੀਂ ਰਹਿੰਦੇ, ਵੀ ਇੱਥੇ ਕੁਝ ਹੋ ਨਹੀਂ ਸਕਦਾ, ਇੱਥੇ ਬਹੁਤ ਕੁਝ ਹੋ ਸਕਦਾ ਹੈ। ਜੇ ਹਾਲ ਤੱਕ ਅਸੀਂ ਬਚੇ ਹੋਏ ਹਾਂ ਤਾਂ ਸ਼ਾਇਦ ਪ੍ਰਭੂ ਦੀ ਬੰਦਗੀ ਕਰਨ ਵਾਲੇ ਪ੍ਰਭੂ ਪਰਮਾਤਮਾ ਦੇ ਵਿੱਚ ਲੀਨ ਉਹਨਾਂ ਰੂਹਾਂ ਕਰਕੇ ਸ਼ਾਇਦ ਅਸੀਂ ਬਚੇ ਹੋਏ ਹਾਂ। ਪਰਮਾਤਮਾ ਇਸ ਕਰਕੇ ਕੁਝ ਨਹੀਂ ਕਰ ਰਿਹਾ। ਜਿਸ ਦਿਨ ਉਹ ਰੂਹਾਂ ਜਿਹੜੀਆਂ ਨਾ ਰਹੀਆਂ ਜਾਂ ਸਾਈਡ 'ਤੇ ਕਿਧਰੇ ਚਲੇ ਗਏ ਤੇ ਸਾਧ ਸੰਗਤ ਉੱਦਣ ਸਾਡਾ ਕੀ ਹਾਲ ਹੋਣਾ, ਇਹ ਸਾਨੂੰ ਜ਼ਰੂਰ ਸਮਝ ਲੈਣਾ ਚਾਹੀਦਾ ਹੈ। ਅਸੀਂ ਤੇ ਅਧਰਮੀ ਹਾਂ, ਜਿੱਦਣ ਧਰਮੀ ਲੋਕ ਨਾ ਰਹੇ ਤੇ ਸਾਧ ਸੰਗਤ ਸਾਡਾ ਕੀ ਹਾਲ ਹੋਏਗਾ।
ਪੰਜਾਬ ਦੇ ਵਿੱਚ ਵੱਡੇ ਭੰਡਾਰ ਨਿਕਲ ਗਏ। ਹਾਲਾਂਕਿ ਸਾਡੀਆਂ ਸਰਕਾਰਾਂ ਨੇ ਸਾਡੇ ਲਈ ਕੋਈ ਇਹੋ ਜਿਹੇ ਪੁਖਤਾ ਪ੍ਰਬੰਧ ਨਹੀਂ ਕੀਤੇ ਹੋਏ। ਸਾਡੀਆਂ ਸਰਕਾਰਾਂ ਨੇ ਤਾਂ ਸਾਨੂੰ ਹੁਣ ਤੱਕ ਖਤਮ ਹੀ ਕੀਤਾ। ਸਾਡੀਆਂ ਸਰਕਾਰਾਂ ਨੇ ਤਾਂ ਹੁਣ ਤੱਕ ਸਾਨੂੰ ਮਾਰਿਆ ਹੀ ਹੈ, ਜੋ ਸਾਡੇ ਕੋਲ ਸੀ ਉਹ ਸਾਡੇ ਕੋਲੋਂ ਲੁੱਟ ਲਿਆ ਤੇ ਸਾਡੇ ਪੰਜਾਬ ਨੂੰ ਲੁੱਟ ਲਿਆ, ਪਰ ਸਾਨੂੰ ਬਦਲੇ 'ਚ ਦਿੱਤਾ ਕੁਝ ਨਹੀਂ, ਕੁਝ ਵੀ ਨਹੀਂ ਦਿੱਤਾ। ਸਾਡੇ ਤੋਂ ਤਾਂ ਬਲਕਿ ਖੋਹੀ ਹੈ। ਪਹਿਲਾਂ 1947 'ਚ ਸਾਡੇ ਚੋਂ ਲਹਿੰਦਾ ਪੰਜਾਬ ਵੱਖ ਕਰ ਦਿੱਤਾ, ਪਾਕਿਸਤਾਨ ਹਿੱਸਾ ਬਣਾਤਾ। ਫਿਰ 1958 ਦੇ ਵਿੱਚ ਸਾਡੇ ਤੋਂ ਹਿਮਾਚਲ ਵੱਖ ਕਰ ਦਿੱਤਾ, 1966 ਦੇ ਵਿੱਚ ਸਾਡੇ ਚੋਂ ਹਰਿਆਣਾ ਕੱਢ ਦਿੱਤਾ। ਸਾਡੇ ਕੋਲੇ ਬਚਿਆ ਕੀ? ਬਚਿਆ ਤੇ ਕੁਝ ਵੀ ਨਹੀਂ ਸਾਡੇ ਕੋਲ। ਸਾਡੇ ਕੋਲ ਆਹ ਛੋਟਾ ਜਿਹਾ ਪੰਜਾਬ ਛੱਡਤਾ, ਇਹਦੇ ਵਿੱਚੋਂ ਵੀ ਇੱਕ ਵੱਖਰੀ ਸਟੇਟ ਬਣਾਉਣ ਜਾ ਰਹੇ ਨੇ। ਚੰਡੀਗੜ੍ਹ ਨੂੰ ਇੱਕ ਵਿਸ਼ੇਸ਼ ਸਟੇਟ ਘੋਸ਼ਿਤ ਕਰਨ ਜਾ ਰਹੇ ਨੇ, ਜਿਹਦੇ ਵਿੱਚ ਨਵਾਂ ਸ਼ਹਿਰ ਤੇ ਮਾਝਾ ਏਰੀਆ ਸਾਰਾ ਇਹ ਲੈ ਜਾਣਗੇ। ਸਾਡੇ ਪੱਲੇ ਕੀ ਰਿਹਾ? ਛੋਟਾ ਜਿਹਾ ਪੰਜਾਬ ਰਹਿ ਜੂ ਹੱਥ ਦੀ ਹਥੇਲੀ ਜਿੰਨਾ ਕੁ। ਸੁਣਨ ਦੇ ਵਿੱਚ ਆਇਆ ਕਿ ਨਵੀਂ ਸਟੇਟ ਘੋਸ਼ਿਤ ਕੀਤੀ ਜਾ ਸਕਦੀ ਹੈ ਚੰਡੀਗੜ੍ਹ। ਕੀ ਕਰਾਂਗੇ ਅਸੀਂ? ਸਾਧ ਸੰਗਤ, ਮੈਂ ਬੇਨਤੀ ਕਰਦਾ ਵੀ ਕੁਝ ਚੀਜ਼ਾਂ ਤੋਂ ਬਚ ਕੇ ਚੱਲਣ ਦੀ ਜ਼ਰੂਰਤ ਹੈ। ਮੈਂ ਇਸ ਕਰਕੇ ਬੇਨਤੀ ਕਰਦਾ ਕਿ ਗੁਰੂ ਸੱਚੇ ਪਾਤਸ਼ਾਹ ਹੀ ਸਭ ਕੁਝ ਕਰ ਸਕਦੇ ਨੇ ਨਾ, ਸਰਕਾਰਾਂ ਨੂੰ ਸੁਮੱਤ ਦੇਣ, ਵੱਡੇ ਅਹੁਦੇ ਤੇ ਬੈਠੇ ਲੋਕਾਂ ਨੂੰ ਸੁਮੱਤ ਦੇਣ, ਤਾਂ ਜੋ ਇਹ ਸਭ ਕੁਝ ਨਾ ਹੋਵੇ। ਸਾਡਾ ਤੇ ਪਹਿਲਾਂ ਹੀ ਕੱਖ ਜਿਹੜਾ ਵਾਲ-ਵਾਲ ਹੈ, ਉਹ ਸਭ ਕੁਝ ਕਰਜ਼ਈ ਹੋ ਚੁੱਕਿਆ ਸੀ ਤੇ ਸੜਕ ਤੇ ਆਉਣ ਵਾਲੇ ਹੋਏ ਪਏ ਆ। ਸਾਧ ਸੰਗਤ, ਸਾਡੇ ਟੁਕੜੇ ਹੋਏ ਪਏ ਨੇ ਧਰਮਾਂ ਜਾਤਾਂ ਪਾਤਾਂ ਦੇ ਨਾਮ ਤੇ। ਸਤਿਗੁਰ ਸੱਚੇ ਪਾਤਸ਼ਾਹ ਜੀ ਖੈਰ ਕਰਨ, ਸਭ ਦੇ ਮਸਲੇ ਹੱਲ ਹੋਣ, ਕਿਸੇ ਨੂੰ ਸੜਕਾਂ ਤੇ ਬੈਠਣਾ ਨਾ ਪਵੇ, ਆਪਣੇ ਹੱਕਾਂ ਲਈ ਜੂਝਣਾ ਨਾ ਪਵੇ। ਮਹਾਰਾਜਾ ਰਣਜੀਤ ਸਿੰਘ ਵਰਗਾ ਕੋਈ ਰਾਜ ਆਵੇ। ਗੁਰੂ ਅੱਗੇ ਅਰਦਾਸ ਕਰੀਏ ਸਰਬੱਤ ਦੇ ਭਲੇ ਦੀ, ਸਤਿਗੁਰ ਤੋਂ ਮੰਗ ਮੰਗੀਏ ਕਿ ਸੱਚੇ ਪਾਤਸ਼ਾਹ ਇਹਨਾਂ ਰਾਜ ਕਰ ਰਹੇ ਰਾਜਿਆਂ ਨੂੰ, ਇਹਨਾਂ ਸ਼ਾਸਕਾਂ ਨੂੰ ਥੋੜ੍ਹੀ ਜਿਹੀ ਸੁਮੱਤ ਦਿਓ ਤੇ ਇਹੋ ਜਿਹੀ ਕੋਈ ਕੁਦਰਤ ਦੀ ਕਰੋਪੀ ਨਾ ਆਵੇ ਜਿਹਦੇ ਨਾਲ ਆਮ ਜਨ ਜੀਵਨ ਪ੍ਰਭਾਵਿਤ ਹੋਵੇ। ਰੋਜ਼ ਅਰਦਾਸ ਕਰਿਆ ਕਰੀਏ, ਸ਼ਾਇਦ ਸਤਿਗੁਰੂ ਨੂੰ ਸਾਡੇ ਤੇ ਤਰਸ ਆ ਜਾਏ। ਕੋਸ਼ਿਸ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।